ਦਿਲਬਾਗ ਸਿੰਘ ਬਾਗਾ ਇਹ ਆ ਰਿਹਾ ਤੇ ਇਹਦੇ ਕੋਲ ਇੱਕ ਨਜਾਇਜ਼ ਅਸਲਾ ਵਾ। ਇਸ ਨੂੰ ਰੋਕ ਕੇ ਇਹਦੀ ਤਲਾਸ਼ੀ ਕੀਤੀ, ਜਿਸ ਨੂੰ 315 ਦਾ ਇੱਕ ਨਜਾਇਜ਼ ਅਸਲਾ ਬਰਾਮਦ ਹੋਇਆ। ਥਾਣਾ ਕੱਥੂ ਨੰਗਲ ਦੀ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ। ਮੁਖਬਰ ਖਾਸ ਨੇ ਆ ਕੇ ਇਤਲਾਹ ਦਿੱਤੀ ਕਿ ਦਿਲਬਾਗ ਸਿੰਘ ਬਾਗਾ ਸਨ of Sukhdev Singh, Talwandi Dasaundha Singh ਇਹ ਆ ਰਿਹਾ ਤੇ ਇਹਦੇ ਕੋਲ ਇੱਕ ਨਜਾਇਜ਼ ਅਸਲਾ ਵਾ। ਇਸ ਨੂੰ ਰੋਕ ਕੇ ਇਹਦੀ ਤਲਾਸ਼ੀ ਕੀਤੀ, ਜਿਸ ਨੂੰ 315 ਦਾ ਇੱਕ ਨਜਾਇਜ਼ ਅਸਲਾ ਬਰਾਮਦ ਹੋਇਆ। ਮੁਕੱਦਮਾ ਨੰਬਰ 19 ਦਰਜ ਕਰਕੇ ਇਹਦੇ ਵਿੱਚ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਇਹਦੀ ਪੁੱਛਗਿੱਛ, ਇਹਦਾ ਰਿਮਾਂਡ ਲਿਖ ਕੇ ਭੇਜਿਆ, ਜਿਹਨੂੰ ਕੋਰਟ 'ਚ ਕੀਤਾ ਪੇਸ਼ ਅੱਜ। ਰਿਮਾਂਡ ਮਿਲਦਾ, ਰਿਮਾਂਡ ਮਾਰੇ ਇਹਦੀ ਪੁੱਛਗਿੱਛ ਕਰਕੇ ਨੈਕਸਟ ਅੱਗੇ ਫਰਦਰ ਤਫਤੀਸ਼ ਅਮਲ ਚੱਲੇ। ਦਿਲਬਾਗ ਸਿੰਘ ਬਾਗੇ ਤੇ ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ। ਦਿਲਬਾਗ ਸਿੰਘ ਬਾਗਾ ਇਹ ਆ ਰਿਹਾ ਤੇ ਇਹਦੇ ਕੋਲ ਇੱਕ ਨਜਾਇਜ਼ ਅਸਲਾ ਵਾ। ਇਸ ਨੂੰ ਰੋਕ ਕੇ ਇਹਦੀ ਤਲਾਸ਼ੀ ਕੀਤੀ, ਜਿਸ ਨੂੰ 315 ਦਾ ਇੱਕ ਨਜਾਇਜ਼ ਅਸਲਾ ਬਰਾਮਦ ਹੋਇਆ। ਥਾਣਾ ਕੱਥੂ ਨੰਗਲ ਦੀ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ। ਮੁਖਬਰ ਖਾਸ ਨੇ ਆ ਕੇ ਇਤਲਾਹ ਦਿੱਤੀ ਕਿ ਦਿਲਬਾਗ ਸਿੰਘ ਬਾਗਾ ਸਨ of Sukhdev Singh, Talwandi Dasaundha Singh ਇਹ ਆ ਰਿਹਾ ਤੇ ਇਹਦੇ ਕੋਲ ਇੱਕ ਨਜਾਇਜ਼ ਅਸਲਾ ਵਾ। ਇਸ ਨੂੰ ਰੋਕ ਕੇ ਇਹਦੀ ਤਲਾਸ਼ੀ ਕੀਤੀ, ਜਿਸ ਨੂੰ 315 ਦਾ ਇੱਕ ਨਜਾਇਜ਼ ਅਸਲਾ ਬਰਾਮਦ ਹੋਇਆ। ਮੁਕੱਦਮਾ ਨੰਬਰ 19 ਦਰਜ ਕਰਕੇ ਇਹਦੇ ਵਿੱਚ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਇਹਦੀ ਪੁੱਛਗਿੱਛ, ਇਹਦਾ ਰਿਮਾਂਡ ਲਿਖ ਕੇ ਭੇਜਿਆ, ਜਿਹਨੂੰ ਕੋਰਟ 'ਚ ਕੀਤਾ ਪੇਸ਼ ਅੱਜ। ਰਿਮਾਂਡ ਮਿਲਦਾ, ਰਿਮਾਂਡ ਮਾਰੇ ਇਹਦੀ ਪੁੱਛਗਿੱਛ ਕਰਕੇ ਨੈਕਸਟ ਅੱਗੇ ਫਰਦਰ ਤਫਤੀਸ਼ ਅਮਲ ਚੱਲੇ। ਦਿਲਬਾਗ ਸਿੰਘ ਬਾਗੇ ਤੇ ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ। ਦਿਲਬਾਗ ਸਿੰਘ ਬਾਗਾ ਇਹ ਆ ਰਿਹਾ ਤੇ ਇਹਦੇ ਕੋਲ ਇੱਕ ਨਜਾਇਜ਼ ਅਸਲਾ ਵਾ। ਇਸ ਨੂੰ ਰੋਕ ਕੇ ਇਹਦੀ ਤਲਾਸ਼ੀ ਕੀਤੀ, ਜਿਸ ਨੂੰ 315 ਦਾ ਇੱਕ ਨਜਾਇਜ਼ ਅਸਲਾ ਬਰਾਮਦ ਹੋਇਆ। ਥਾਣਾ ਕੱਥੂ ਨੰਗਲ ਦੀ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ। ਮੁਖਬਰ ਖਾਸ ਨੇ ਆ ਕੇ ਇਤਲਾਹ ਦਿੱਤੀ ਕਿ ਦਿਲਬਾਗ ਸਿੰਘ ਬਾਗਾ ਸਨ of Sukhdev Singh, Talwandi Dasaundha Singh ਇਹ ਆ ਰਿਹਾ ਤੇ ਇਹਦੇ ਕੋਲ ਇੱਕ ਨਜਾਇਜ਼ ਅਸਲਾ ਵਾ। ਇਸ ਨੂੰ ਰੋਕ ਕੇ ਇਹਦੀ ਤਲਾਸ਼ੀ ਕੀਤੀ, ਜਿਸ ਨੂੰ 315 ਦਾ ਇੱਕ ਨਜਾਇਜ਼ ਅਸਲਾ ਬਰਾਮਦ ਹੋਇਆ। ਮੁਕੱਦਮਾ ਨੰਬਰ 19 ਦਰਜ ਕਰਕੇ ਇਹਦੇ ਵਿੱਚ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਇਹਦੀ ਪੁੱਛਗਿੱਛ, ਇਹਦਾ ਰਿਮਾਂਡ ਲਿਖ ਕੇ ਭੇਜਿਆ, ਜਿਹਨੂੰ ਕੋਰਟ 'ਚ ਕੀਤਾ ਪੇਸ਼ ਅੱਜ। ਰਿਮਾਂਡ ਮਿਲਦਾ, ਰਿਮਾਂਡ ਮਾਰੇ ਇਹਦੀ ਪੁੱਛਗਿੱਛ ਕਰਕੇ ਨੈਕਸਟ ਅੱਗੇ ਫਰਦਰ ਤਫਤੀਸ਼ ਅਮਲ ਚੱਲੇ। ਦਿਲਬਾਗ ਸਿੰਘ ਬਾਗੇ ਤੇ ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ।